ਦਰਸ਼ਕੋ, ਤੁਸੀਂ ਦਰਸ਼ਨ ਕਰ ਰਹੇ ਹੋ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਨਾਨਕੇ ਪਿੰਡ ਤੇ ਮਾਤਾ ਗੁਜਰ ਕੌਰ ਦੇ ਪੇਕੇ ਪਿੰਡ lakhnaur Sahib ਦੇ। ਚਲਦੀ ਚਲਦੀ ਇਹ ਵੀਡੀਓ ਕਰ ਦਿਓ ਸ਼ੇਅਰ, ਹਰ ਘਰ ਦੇ ਵਿੱਚ ਹਰ ਇੱਕ ਸਿੱਖ ਮਾਤਾ ਗੁਜਰ ਕੌਰ ਦੇ ਪੇਕੇ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਨਾਨਕੇ ਪਿੰਡ ਦੇ ਘਰ ਦੇ ਦਰਸ਼ਨ ਕਰ ਸਕੇ। ਇਹ ਤੁਹਾਡੀ ਸੇਵਾ ਹੈ। ਜਲਦੀ ਜਲਦੀ ਵੀਡੀਓ ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਜੇ ਫੇਸਬੁੱਕ ਤੇ ਦੇਖ ਰਹੇ ਹੋ ਤੇ ਫੋਲੋ ਕਰ ਲਵੋ। ਸੋ ਅੱਜ ਆਪਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਨਾਨਕੇ ਪਿੰਡ lakhnaur Sahib ਦੇ ਇਤਿਹਾਸ ਦੀਆਂ ਗੱਲਾਂ ਬਾਤਾਂ ਕਰਨੀਆਂ ਨੇ। ਦਰਸ਼ਕੋ, ਭਾਵੇਂ lakhnaur Sahib ਦਾ ਇਤਿਹਾਸ ਮਹਾਭਾਰਤ ਤੱਕ ਨਾਲ ਜੋੜਿਆ ਜਾਂਦਾ ਹੈ, ਪਰ ਇੱਥੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਆਪਣੀ ਪਹਿਲੀ ਉਦਾਸੀ ਦੇ ਦੌਰਾਨ ਹਰਿਦੁਆਰ ਸਾਹਿਬ ਨੂੰ ਜਾਂਦੇ ਹੋਏ ਇੱਕ ਰਾਤ ਇਸ ਅਸਥਾਨ ਦੇ ਉੱਤੇ ਠਹਿਰੇ ਸਨ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਦਾ ਪ੍ਰਕਾਸ਼ ਪਟਨਾ ਸਾਹਿਬ ਦੀ ਧਰਤੀ ਤੇ ਸੋਲਾਂ ਸੌ ਛਿਆਹਠ ਈਸਵੀ ਨੂੰ ਹੁੰਦਾ ਹੈ। ਪਾਤਸ਼ਾਹ ਦੀ ਉਮਰ ਜਦੋਂ ਇਤਿਹਾਸਕਾਰ ਕਹਿੰਦੇ ਪੰਜ ਕੁ ਸਾਲਾਂ ਦੀ ਹੋਈ ਤੇ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਨੇ ਅਨੰਦਪੁਰ ਸਾਹਿਬ ਆਉਣ ਲਈ ਸੁਨੇਹਾ ਭੇਜ ਦਿੱਤਾ। ਮਾਤਾ ਗੁਜਰ ਕੌਰ, ਮਾਮਾ ਕਿਰਪਾਲ ਚੰਦ ਗੁਰੂ ਗੋਬਿੰਦ ਰਾਏ ਸਾਹਿਬ ਨੂੰ ਨਾਲ ਲੈ ਕੇ ਪਟਨਾ ਸਾਹਿਬ ਦੀ ਧਰਤੀ ਤੋਂ ਚੱਲਦਿਆਂ ਇੱਕ ਸਾਲ ਦੇ ਵਿੱਚ ਇੱਥੇ ਪਹੁੰਚੇ। ਇੱਥੇ ਪਹੁੰਚ ਕੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਲਗਭਗ ਛੇ ਮਹੀਨਿਆਂ ਤੱਕ ਆਪਣੇ ਨਾਨਕੇ ਪਿੰਡ lakhnaur Sahib ਰਹੇ ਨੇ। ਇਤਿਹਾਸਕਾਰ ਦੱਸਦੇ ਨੇ ਕਿ ਮਾਮਾ ਕਿਰਪਾਲ ਚੰਦ ਨੇ ਨਾਨਕਿਆਂ ਦੇ ਵਜੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਦਸਤਾਰਬੰਦੀ ਵੀ ਇਸ ਪਾਵਨ ਧਰਤੀ ਦੇ ਉੱਪਰ ਕੀਤੀ, ਜਿੱਥੇ ਤੁਸੀਂ ਆ ਅੱਜ ਦਰਬਾਰ ਸਾਹਿਬ ਦੀ ਇਮਾਰਤ ਦੇਖ ਰਹੇ ਹੋ। ਇਹ ਦਰਸ਼ਕੋ ਮਾਤਾ ਗੁਜਰ ਕੌਰ ਦਾ ਪੇਕੇ ਘਰ ਹੁੰਦਾ ਸੀ ਉੱਨੀ ਸੌ ਚੁਰਾਸੀ ਤੋਂ ਪਹਿਲਾਂ। ਨਾਲ ਅਸੀਂ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ। ਇਹ ਤਸਵੀਰ ਉਹ ਪੁਰਾਣੇ ਘਰ ਦੀ ਹੈ ਜਿਹੜਾ ਦੱਸਿਆ ਜਾਂਦਾ ਮਾਤਾ ਗੁਜਰ ਕੌਰ ਦਾ ਪੇਕੇ ਘਰ ਸੀ। ਕਿਲ੍ਹਾ ਕਿਲ੍ਹੇ ਵਰਗੀਆਂ ਇੱਟਾਂ ਦੇ ਨਾਲ ਬਣਿਆ ਹੋਇਆ ਇਹ ਘਰ ਸੀ, ਜਿਹੜਾ ਉੱਨੀ ਸੌ ਚੁਰਾਸੀ ਵਿੱਚ ਢਾਹ ਦਿੱਤਾ ਗਿਆ ਤੇ ਉਹਦੀ ਥਾਂ ਤੇ ਕਾਰ ਸੇਵਾ ਵਾਲਿਆਂ ਦੇ ਵੱਲੋਂ ਇਹ ਦਰਬਾਰ ਸਾਹਿਬ ਦੀ ਇਮਾਰਤ ਬਣਾਈ ਗਈ। ਜਦੋਂ ਅਸੀਂ ਦਰਬਾਰ ਸਾਹਿਬ ਵੱਲ ਨੂੰ ਚੱਲਦੇ ਹਾਂ ਤੇ ਸਭ ਤੋਂ ਪਹਿਲਾਂ ਪੌੜੀਆਂ ਚੜ੍ਹਦੇ ਹਾਂ, ਸਾਨੂੰ ਉਸ ਕਮਰੇ ਦੇ ਸੱਜੇ ਹੱਥ ਦਰਸ਼ਨ ਹੁੰਦੇ ਨੇ, ਜਿੱਥੇ ਮਾਤਾ ਗੁਜਰ ਕੌਰ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀਆਂ ਇਤਿਹਾਸਕ ਨਿਸ਼ਾਨੀਆਂ ਪਈਆਂ ਹੋਈਆਂ ਨੇ। ਸੋ ਇਹ ਨਿਸ਼ਾਨੀਆਂ ਅੱਜ ਵੀ ਉਸੇ ਰੂਪ ਦੇ ਵਿੱਚ ਸ਼ੋਭਾਇਮਾਨ ਹਨ। ਕਮਰੇ ਦੇ ਅੰਦਰ ਪ੍ਰਵੇਸ਼ ਕਰਦਿਆਂ ਸਭ ਤੋਂ ਪਹਿਲਾਂ ਸਾਨੂੰ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਮਾਛੀਵਾੜੇ ਦੀ ਧਰਤੀ ਤੋਂ ਸਿੱਖਾਂ ਦੇ ਨਾਮ ਲਿਖਿਆ ਹੋਇਆ ਇੱਕ ਹੁਕਮਨਾਮੇ ਦੀ ਲਿਖਤ ਮਿਲਦੀ ਹੈ। ਇਹ ਇੱਥੇ ਕਿਵੇਂ ਪਹੁੰਚਿਆ, ਇਹਦੇ ਵੱਖ-ਵੱਖ ਮਤ ਨੇ। ਇਹਦੇ ਨਾਲ ਹੀ ਦੋ ਤੀਰ ਤੇ ਦੋ ਹੋਰ ਲੱਕ ਦੇ ਦੁਆਲੇ ਸਜਾਉਣ ਵਾਲੇ ਸ਼ਸਤਰ ਪਏ ਨੇ। ਇਹ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਦੇ ਬਚਪਨ ਦੇ ਸ਼ਸਤਰ ਮੰਨੇ ਜਾਂਦੇ ਨੇ। ਇਹਦੇ ਨਾਲ ਹੀ ਦੋ ਲੱਕੜ ਦੇ ਪਾਵੇ ਪਏ ਹੋਏ ਨੇ, ਜਿਨ੍ਹਾਂ ਦਾ ਸੰਬੰਧ ਮਾਤਾ ਗੁਜਰ ਕੌਰ ਦੇ ਪੇਕੇ ਘਰ ਦੇ ਨਾਲ ਹੈ। ਤੇ ਇਹਦੇ ਨਾਲ ਦਰਸ਼ਕੋ ਦੋ ਪਰਾਂਤਾਂ ਪਈਆਂ ਹੋਈਆਂ ਨੇ। ਇਹ ਪਰਾਂਤਾਂ ਦੀ ਵਿਸ਼ੇਸ਼ ਗੱਲ ਇਹ ਹੈ, ਇਹ ਪਰਾਂਤਾਂ ਲੱਕੜ ਦੀਆਂ ਬਣੀਆਂ ਹੋਈਆਂ ਨੇ। ਦੱਸਿਆ ਜਾਂਦਾ ਵੀ ਇਹ ਪੁਰਾਣੀ ਨਿੰਮ ਦੀ ਲੱਕੜ ਸੀ ਜਿਹਦੇ ਨਾਲ ਇਹ ਪਰਾਂਤਾਂ ਬਣਾਈਆਂ ਜਾਂਦੀਆਂ ਸਨ। ਇਹਦੇ ਨਾਲ ਹੀ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਬਚਪਨ ਦੀ ਉਹ ਢਾਲ ਪਈ ਹੈ, ਜਿਹੜੀ ਢਾਲ ਨੂੰ ਸਜਾ ਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਬਚਪਨ ਦੇ ਵਿੱਚ ਲਖਨੌਰ ਸਾਹਿਬ ਦੀ ਧਰਤੀ ਤੇ ਆਪਣੇ ਸਾਥੀਆਂ ਦੇ ਨਾਲ ਖੇਡਦੇ ਰਹੇ ਨੇ। ਸੋ ਇਹ ਪਰਾਂਤਾਂ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਪਰਾਂਤਾਂ ਮਾਤਾ ਗੁਜਰ ਕੌਰ ਦੀਆਂ ਦੱਸੀਆਂ ਜਾਂਦੀਆਂ ਨੇ। ਦਰਸ਼ਕੋ, ਇਹਦੇ ਨਾਲ ਦੇ ਹੀ ਕਮਰੇ ਦੇ ਵਿੱਚ ਦੋ ਪਲੰਘ ਪਏ ਹੋਏ ਨੇ। ਜਿਹੜਾ ਤੁਸੀਂ ਆਹ ਪਹਿਲਾ ਪਲੰਘ ਦੇਖ ਰਹੇ ਹੋ, ਇਹਨੂੰ ਸਫਰੀ ਪਲੰਘ ਕਿਹਾ ਜਾਂਦਾ ਹੈ। ਸਫਰਾਂ ਦੇ ਵਿੱਚ ਇਹ ਪਲੰਘ ਫੋਲਡ ਕਰਕੇ ਘੋੜੇ ਜਾਂ ਰਥ ਦੇ ਉੱਪਰ ਲੱਦਿਆ ਜਾ ਸਕੀਦਾ ਸੀ। ਦੂਜਾ ਵੀ ਪਲੰਘ ਜਿਹੜਾ ਹੈ ਉਹ ਮਾਤਾ ਗੁਜਰ ਕੌਰ ਦੇ ਪੇਕੇ ਘਰ ਦਾ ਦੱਸਿਆ ਜਾਂਦਾ ਹੈ। ਸੋ ਇਹ ਪਲੰਘਾਂ ਨੂੰ ਆਪਾਂ ਧਿਆਨ ਦੇ ਨਾਲ ਦੇਖੀਏ ਤੇ ਇਹ ਪਲੰਘ ਬਹੁਤੇ ਉੱਚੇ ਨਹੀਂ, ਲਗਭਗ ਇੱਕ ਤੋਂ ਡੇਢ ਫੁੱਟ ਜਿਹੜਾ ਹੈ ਇਹਦੇ ਪਾਵਿਆਂ ਦੀ ਲੰਬਾਈ ਹੈ। ਪਾਵੇ ਭਾਵੇਂ ਮਜ਼ਬੂਤ ਬਣੇ ਹੋਏ ਨੇ। ਕੁਝ ਵਿਦਵਾਨ ਇਹ ਗੱਲ ਦੱਸਦੇ ਨੇ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਆਰਜਾ ਸੀ ਜਿਹੜੀ ਉਹ ਛੇ ਕੁ ਸਾਲਾਂ ਦੀ ਸੀ, ਇਸ ਕਰਕੇ ਸਤਿਗੁਰੂ ਪਾਤਸ਼ਾਹ ਜੀ ਦੀ ਆਰਜਾ ਨੂੰ ਦੇਖਦਿਆਂ ਹੋਇਆਂ ਇਹ ਪਲੰਘ ਸਨ ਜਿਹੜੇ ਇਹਨਾਂ ਨੂੰ ਪਾਵੇ ਵੀ ਛੋਟੇ ਲਾਏ ਗਏ ਸਨ। ਸੋ ਇਹਨਾਂ ਦੀ ਬੁਣਤ ਹੈ ਜਿਹੜੀ ਉਹ ਵੀ ਪੁਰਾਣੇ ਤਰੀਕੇ ਦੀ ਹੈ ਜੀ, ਤੇ ਅੱਜ ਵੀ ਇਹ ਜਿਹੜੀ ਲੱਕੜ ਹੈ ਇਹ ਬਹੁਤ ਸੋਹਣੀ ਜਿਹੜੀ ਹੈ, ਬਿਲਕੁਲ ਉਹ ਪੁਰਾਤਨ ਹਾਲਤ ਦੇ ਵਿੱਚ ਬੜੀ ਮਜ਼ਬੂਤ ਦਿਖਾਈ ਦਿੰਦੀ ਹੈ। ਸੋ ਇਹ ਤੁਸੀਂ ਦਰਸ਼ਨ ਕਰ ਰਹੇ ਹੋ ਮਾਤਾ ਗੁਜਰ ਕੌਰ ਦੇ ਪੇਕੇ ਘਰ, ਮਾਤਾ ਗੁਜਰ ਕੌਰ ਨਾਲ ਸੰਬੰਧਿਤ ਨਿਸ਼ਾਨੀਆਂ। ਸੋ ਇਹ ਫੋਟੋ ਲੱਗੀ ਹੋਈ ਹੈ ਇਸ ਅਸਥਾਨ ਦੇ ਉੱਤੇ ਭੀਖਣ ਸ਼ਾਹ ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਮਿਲਣ ਵਾਸਤੇ ਆਏ। ਦਰਸ਼ਕੋ, ਇਹਦੇ ਕਮਰੇ ਚੋਂ ਬਾਹਰ ਨਿਕਲਦੇ ਹਾਂ ਤੇ ਅੱਗੇ ਦਰਬਾਰ ਸਾਹਿਬ ਦੀ ਇਮਾਰਤ ਆ ਜਾਂਦੀ ਹੈ, ਜਿਹੜੀ ਲਗਭਗ ਉੱਨੀ ਸੌ ਚੁਰਾਸੀ ਤੋਂ ਬਾਅਦ ਵਿੱਚ ਬਣਾਈ ਗਈ। ਪਹਿਲਾਂ ਇਸੇ ਅਸਥਾਨ ਦੇ ਉੱਪਰ ਹੀ ਮਾਤਾ ਗੁਜਰ ਕੌਰ ਦੇ ਪੇਕੇ ਘਰ ਦੀ ਇਮਾਰਤ ਹੁੰਦੀ ਸੀ। ਅੰਦਰੋਂ ਬੜੀ ਸੋਹਣੀ ਸ਼ਾਨਦਾਰ ਇਮਾਰਤ ਬਣੀ ਹੋਈ ਹੈ ਦਰਬਾਰ ਸਾਹਿਬ ਦੀ। ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਸ਼ੋਭਾਇਮਾਨ ਨੇ।
ਅੱਜ ਵੀ ਜਿਹੜੀਆਂ ਹੈ ਰੋਜ਼ਾਨਾ ਸੰਗਤਾਂ ਮਾਤਾ ਗੁਜਰ ਕੌਰ ਦੇ ਪੇਕੇ ਘਰ ਦੇ ਇਸ ਪਾਵਨ ਅਸਥਾਨ ਨੂੰ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਨਾਨਕ ਘਰ ਦੇ ਨਾਨਕੇ ਘਰ ਦੇ ਅਸਥਾਨ ਨੂੰ ਦਰਸ਼ਨ ਕਰਕੇ ਆਪਣੇ ਆਪ ਨੂੰ ਸੁਭਾਗਾ ਮਹਿਸੂਸ ਕਰਦੀਆਂ ਨੇ। ਦਰਸ਼ਕੋ, ਇਹ ਭਾਵੇਂ ਬੜੀ ਸੋਹਣੀ ਇਮਾਰਤ ਬਣ ਗਈ ਹੈ, ਪਰ ਕੋਈ ਸਮਾਂ ਹੁੰਦਾ ਸੀ ਇਸ ਅਸਥਾਨ ਦੇ ਉੱਤੇ ਮਾਤਾ ਗੁਜਰ ਕੌਰ ਦੇ ਪੇਕਿਆਂ ਦਾ ਉਹ ਅਸਲੀ ਘਰ ਹੁੰਦਾ ਸੀ, ਜਿਹੜਾ ਉੱਨੀ ਸੌ ਚੁਰਾਸੀ ਤੋਂ ਬਾਅਦ ਢਾਹ ਦਿੱਤਾ ਗਿਆ ਤੇ ਉਹਦੀ ਥਾਂ ਦੇ ਉੱਤੇ ਕਾਰ ਸੇਵਾ ਦੇ ਵਜੋਂ ਇਹ ਦਰਬਾਰ ਸਾਹਿਬ ਬਣ ਗਿਆ। ਕਾਸ਼ ਕਿਤੇ ਉਹ ਮਾਤਾ ਗੁਜਰ ਕੌਰ ਦੀ ਛੋਹ ਪ੍ਰਾਪਤ ਉਹ ਘਰ, ਜਿੱਥੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਆਪਣੇ ਬਚਪਨ ਦੇ ਛੇ ਮਹੀਨੇ ਗੁਜ਼ਾਰੇ, ਜਿਸ ਘਰ ਵਿੱਚ ਗੁਰੂ ਪਾਤਸ਼ਾਹ ਖੇਡਦੇ ਰਹੇ, ਜਿਸ ਘਰ ਵਿੱਚ ਮਾਤਾ ਗੁਜਰ ਕੌਰ ਨੇ ਆਪਣੀ ਜ਼ਿੰਦਗੀ ਦੇ ਕਈ ਸਾਲ ਬਚਪਨ ਤੋਂ ਲੈ ਕੇ ਜਵਾਨੀ ਤੱਕ ਦੇ ਗੁਜ਼ਾਰੇ, ਅੱਜ ਜੇਕਰ ਉਸ ਘਰ ਨੂੰ ਅਸੀਂ ਉਸੇ ਤਰ੍ਹਾਂ ਨਾਲ ਸੰਭਾਲ ਕੇ ਰੱਖਦੇ ਤੇ ਸਾਡੇ ਲਈ ਇਸ ਤੋਂ ਵੱਡੀ ਭਾਗਾਂ ਵਾਲੀ ਗੱਲ ਕੋਈ ਨਹੀਂ ਸੀ ਹੋ ਸਕਦੀ। ਦਰਸ਼ਕੋ, ਦਰਬਾਰ ਸਾਹਿਬ ਤੋਂ ਥੋੜ੍ਹੀ ਦੂਰ ਹੀ ਇਹ ਮਾਤਾ ਗੁਜਰ ਕੌਰ ਦਾ ਖੂਹ ਸੰਗਤਾਂ ਦਰਸ਼ਨ ਕਰਦੀਆਂ ਨੇ। ਦੱਸਿਆ ਜਾਂਦਾ ਹੈ ਵੀ ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਆਪਣੇ ਬਚਪਨ ਦੇ ਸਾਥੀਆਂ ਨਾਲ ਖੇਡਦਿਆਂ ਹੋਇਆਂ ਵਾਪਸ ਘਰ ਪਰਤਦੇ ਤੇ ਪਿਆਸ ਲੱਗਦੀ, ਮਾਤਾ ਕੋਲੋਂ ਪਾਣੀ ਮੰਗਦੇ ਤੇ ਇਸ ਨਗਰ ਦਾ ਪਾਣੀ ਖਾਰਾ ਤੇ ਕੌੜਾ ਪਾਣੀ ਸੀ। ਸੋ ਇੱਕ ਦਿਨ ਮਾਤਾ ਗੁਜਰ ਕੌਰ ਨੇ ਪਿੰਡ ਦੇ ਪੰਚਾਂ ਸਰਪੰਚਾਂ ਨੂੰ ਬੁਲਾਇਆ, ਖੂਹ ਦੀ ਤਜਵੀਜ਼ ਦੱਸੀ, ਪਰ ਕੋਈ ਹਾਮੀ ਨਾ ਭਰੀ। ਅਖੀਰ ਨੂੰ ਮਾਤਾ ਜੀ ਇਧਰਲੇ ਪਾਸੇ ਨੂੰ ਆਏ, ਆਪਣੇ ਨਾਲ ਦੀਆਂ ਸਖੀਆਂ ਦੇ ਨਾਲ ਉਹਨਾਂ ਨੇ ਇੱਕ ਥਾਂ ਧਰਤੀ ਪੁੱਟੀ ਤੇ ਉਹਦੇ ਵਿੱਚੋਂ ਇੱਕ ਗੁਰਮੁਖੋ ਇਹ ਬਹੁਤ ਵੱਡਾ ਖੂਹ ਸੀ ਜਿਹੜਾ ਉਹ ਪ੍ਰਗਟ ਹੋ ਗਿਆ, ਜਿਹੜਾ ਕਾਫੀ ਸਮਾਂ ਪਹਿਲਾਂ ਬਣਾਇਆ ਗਿਆ ਸੀ, ਪਰ ਪਿੰਡ ਦੇ ਉਜਾੜੇ ਤੋਂ ਬਾਅਦ ਇਹ ਜਿਹੜਾ ਖੂਹ ਸੀ ਉਹ ਧਰਤੀ ਦੇ ਵਿੱਚ ਦੱਬਿਆ ਗਿਆ ਸੀ ਤੇ ਮਾਤਾ ਗੁਜਰ ਕੌਰ ਨੇ ਇਸ ਖੂਹ ਨੂੰ ਦੁਬਾਰਾ ਪ੍ਰਗਟ ਕੀਤਾ। ਇਸ ਖੂਹ ਦੇ ਉੱਤੋਂ ਹੌਲੀ-ਹੌਲੀ ਸੰਗਤਾਂ ਪਾਣੀ ਪੀਣ ਲੱਗੀਆਂ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਵੀ ਇਸ ਖੂਹ ਦੇ ਆਲੇ ਦੁਆਲੇ ਕਈ ਮਹੀਨਿਆਂ ਤੱਕ ਸਾਥੀਆਂ ਦੇ ਨਾਲ ਖੇਡਦੇ ਰਹੇ। ਸੋ ਅੱਜ ਵੀ ਹਜ਼ਾਰਾਂ ਦੀ ਗਿਣਤੀ 'ਚ ਸੰਗਤਾਂ ਸਮੇਂ-ਸਮੇਂ ਦੇ ਉੱਪਰ ਇਸ ਖੂਹ ਦੇ ਉੱਤੇ ਆ ਕੇ ਜਿਹੜਾ ਹੈ ਉਹ ਦਰਸ਼ਨ ਕਰਦੀਆਂ ਨੇ ਤੇ ਬਹੁਤ ਸਾਰੀਆਂ ਇਸਤਰੀਆਂ, ਇਹ ਵੀ ਦੱਸਿਆ ਜਾਂਦਾ ਵੀ ਇਸ ਖੂਹ ਤੋਂ ਪਾਣੀ ਭਰ ਕੇ ਨਾਲ ਦੇ ਬਣੇ ਬਾਥਰੂਮਾਂ ਦੇ ਵਿੱਚ ਇਸ਼ਨਾਨ ਕਰਦੀਆਂ ਨੇ। ਉਹਨਾਂ ਦਾ ਭਰੋਸਾ ਹੈ ਵੀ ਇਸ ਖੂਹ ਤੋਂ ਪਾਣੀ ਦੇ ਨਾਲ ਕੀਤਾ ਇਸ਼ਨਾਨ ਸਾਡੇ ਸਰੀਰਕ ਰੋਗਾਂ ਨੂੰ ਵੀ ਦੂਰ ਕਰਦਾ ਹੈ। ਸੋ ਇਹ ਖੂਹ ਹੈ ਜਿਹੜਾ ਇਹ ਦਰਸ਼ਕੋ ਪਹਿਲਾਂ ਬਹੁਤ ਵੱਡਾ ਸੀ, ਪਰ ਹੌਲੀ-ਹੌਲੀ ਇਹ ਖੂਹ ਨੂੰ ਛੋਟੀ ਖੂਹ ਵਿੱਚ ਤਬਦੀਲ ਕਰ ਦਿੱਤਾ ਗਿਆ।
ਇਸ ਤੁਸੀਂ ਵੇਖ ਰਹੇ ਹੋ, ਇਹਦੀਆਂ ਇੱਟਾਂ ਨੇ ਜਿਹੜੀਆਂ ਉਹ ਵੀ ਅੱਜ ਦੀਆਂ ਦਿਖਾਈ ਦਿੰਦੀਆਂ ਨੇ, ਕਿਉਂਕਿ ਇਹ ਖੂਹ ਬਹੁਤ ਖੁੱਲ੍ਹਾ ਸੀ, ਵੱਡਾ ਸੀ, ਪਰ ਹੌਲੀ ਹੌਲੀ ਇਸ ਖੂਹ ਨੂੰ ਸੰਕੋਚ ਕੇ ਇੱਕ ਖੂਹੀ ਬਣਾ ਦਿੱਤੀ ਗਈ ਹੈ ਤਾਂ ਜੋ ਸੰਗਤਾਂ ਦਰਸ਼ਨ ਵੀ ਕਰ ਸਕਣ ਤੇ ਕਿਸੇ ਨੁਕਸਾਨ ਤੋਂ ਵੀ ਬਚਿਆ ਜਾ ਸਕੇ। ਆਸੇ-ਪਾਸੇ ਜਿਹੜੀ ਹੈ ਆ ਕਾਲਾ ਵਾਹਿਗੁਰੂ ਹਰਾ ਕੱਪੜਾ ਲਗਾਇਆ ਗਿਆ। ਇਹ ਹਰਾ ਕੱਪੜਾ ਲਗਾਉਣ ਦਾ ਕਾਰਨ ਹੈ ਵੀ ਜਿਹੜੇ ਇੱਥੇ ਬਹੁਤ ਸਾਰੇ ਪੰਛੀ ਨੇ, ਕਊਏ ਨੇ, ਗਟਾਰਾਂ ਹੋਰ ਜਨੌਰ ਨੇ ਜਿਹੜੇ ਉਹ ਖੂਹ ਦੇ ਵਿੱਚ ਜਿਹੜਾ ਹੈ ਉਹ ਬਿੱਠਾਂ ਵਗੈਰਾ ਕਰ ਦਿੰਦੇ ਨੇ, ਇਸ ਕਰਕੇ ਹਰਾ ਕੱਪੜਾ ਪਾਇਆ ਗਿਆ। ਸੋ ਇਹ ਸੀ ਮਾਤਾ ਗੁਜਰ ਕੌਰ ਦਾ ਇਤਿਹਾਸਕ ਖੂਹ ਲਖਨੌਰ ਸਾਹਿਬ ਦੀ ਧਰਤੀ ਦੇ ਉੱਪਰ। ਦਰਸ਼ਕੋ, ਇਹਦੇ ਨਾਲ ਹੀ ਇਹ ਸਰੋਵਰ ਲਖਨੌਰ ਸਾਹਿਬ ਬਣਿਆ ਹੋਇਆ। ਗੁਰੂ ਨਾਨਕ ਸਾਹਿਬ ਪਾਤਸ਼ਾਹ ਪਹਿਲੀ ਉਦਾਸੀ ਦੇ ਦੌਰਾਨ ਇਸੇ ਖੂਹ ਦੇ ਉੱਤੇ ਆ ਕੇ ਬੈਠੇ। ਇੱਥੇ ਬੜੇ ਉਦਾਸੀ ਬੈਠਿਆ ਕਰਦੇ ਸਨ। ਬਾਬਾ ਸ਼੍ਰੀ ਚੰਦ ਵੀ ਇਸ ਅਸਥਾਨ ਦੇ ਉੱਤੇ ਦਰਸ਼ਨ ਦਿੰਦੇ ਰਹੇ। ਸੋ ਸਾਡੀ ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਦੇ ਰਾਹੀਂ ਜ਼ਰੂਰ ਦੱਸਿਓ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਘਰ ਘਰ ਤੱਕ ਇਸ ਵੀਡੀਓ ਨੂੰ ਪਹੁੰਚਾਓ।